ਕਿਰਪਾ ਮਾਇਆ ਵਾਲੇ ਪੱਖ ਤੋਂ ਵੀ, ਤੇ ਉੱਥੇ ਸੇਵਾ ਕਰਦੇ ਨੇ, ਕਾਰ ਸੇਵਾ ਬਾਬਾ ਜੀ, ਮਹਾਂਪੁਰਸ਼ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲਿਆਂ ਨਾਲ। ਸੋ ਆਓ ਹੁਣ ਆਪਾਂ, ਇੱਕ ਮੇਰੀ ਬੇਨਤੀ ਹੈ, ਭਾਵੇਂ ਬਾਬਾ ਬਾਜ ਸਿੰਘ ਜੀ ਹੋਣ ਜਾਂ ਜਤਿੰਦਰ ਸਿੰਘ ਜੀ ਨੂੰ ਕਹਿ ਦਿਓ ਮਹਾਰਾਜ ਦੀ ਤਾਬਿਆ ਤੇ ਬੈਠਣ। ਇੱਕ ਸਿੰਘ ਦੀਵਾਨ ਦੀ ਮਰਿਆਦਾ, ਸਿੰਘ ਤਾਬਿਆ ਤੇ ਬੈਠਾ ਹੋਵੇ। ਬਾਅਦ ਨੂੰ ਜਤਿੰਦਰ ਸਿੰਘ ਜੀ ਨੂੰ ਬੇਨਤੀ ਕਰ ਦਿਓ। ਆਪਾਂ ਸੰਗਤ ਜੀ, ਮੈਂ 20 ਕੁ ਮਿੰਟ ਤੁਹਾਡੇ ਦਰਸ਼ਨ ਕਰਾਂਗਾ, ਉਸ ਤੋਂ ਬਾਅਦ ਬਾਬਾ ਜੀ ਆਪਣਾ ਜਿੰਨਾ ਸਮਾਂ ਉਹਨਾਂ ਨੇ ਲਾਣਾ ਹੋਏਗਾ ਲਾਣਗੇ, ਫਿਰ ਆਪਾਂ ਦੀਵਾਨਾਂ ਦੀ ਸਮਾਪਤੀ ਕਰੀਏ, ਅਰਦਾਸ ਹੋਏਗੀ। ਤੇ ਸਾਰੀ ਸੰਗਤ ਨੇ ਪੂਰੇ ਦੀਵਾਨਾਂ ਦੀ ਸਮਾਪਤੀ ਤੋਂ ਬਾਅਦ ਹੀ ਜਾਣਾ ਹੈ। ਸੋ ਆਓ ਸੰਗਤ ਜੀ, ਆਪਾਂ ਹੁਣ ਮਹਾਰਾਜ ਜਸ ਪ੍ਰਸੰਗ ਉਹ ਸ਼ਰਵਣ ਕਰੀਏ। ਗੁਰੂ ਨਾਨਕ ਪਦ ਪੰਕਜ ਬੰਦਨ, ਪਦ ਪੰਕਜ ਬੰਦਨ, ਸਿਮਰੋ ਅੰਗਦ ਦੂਖ ਨਿਕੰਦਨ। ਅਮਰਦਾਸ ਗੁਰ ਹਿਰਦੈ ਧਿਆਵੋ, ਗੁਰ ਹਿਰਦੈ ਧਿਆਵੋ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰਿ ਗੋਬਿੰਦ ਸ਼ੁਭ ਸੁਮਤ ਪ੍ਰਕਾਸ਼ਕ। ਸ਼੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਏ ਬਹੋਰੀ। ਗੁਰੂ ਤੇਗ ਬਹਾਦਰ ਪਰਮ ਕਿਰਪਾਲਾ, ਸਤਿਗੁਰੂ ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਧਰੋ ਧਰਾ ਪਰ ਪੁੰਨ ਪੁੰਨ ਸੀਸਾ, ਵਾਹਿਗੁਰੂ ਪੁੰਨ ਪੁੰਨ ਸੀਸਾ। ਬੰਦੋ ਬਾਰ ਬਾਰ ਜਗਦੀਸਾ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਨਕ ਭਗਤ ਬੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ, ਬੰਦੋ ਕਰ ਅਨੁਰਾਗ। ਸ੍ਰੀ ਗੁਰੂ ਸ਼ਬਦ ਕਮਾਏ ਜਿਨ, ਜੀਤੇ ਪੰਚ ਵਿਕਾਰ। ਤਿਨ ਸੰਤਨ ਕੋ ਬੰਦਨਾ, ਸਿਰ ਚਰਨਨ ਪਰ ਧਾਰ। ਇੱਕ ਓੰਕਾਰਾ ਸਤਿਗੁਰੂ, ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਵਿਘਨ ਬਿਨਾਸਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਵਿਘਨ ਬਿਨਾਸਨ ਸੋਏ। ਸਤਿਨਾਮ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੋਹਰਾ। ਦਾ ਕਰੇ ਸਿੱਖ ਕਰੇ ਗੁਰ, ਏਕ ਸਿੰਘ ਤਬ ਆਏ। ਹਾਥ ਜੋਰ ਬੋਲਤ ਭਇਓ, ਨਰ ਪਰੀ ਏਕ ਥਾਏ।
ਹਾਜ਼ਰ ਨਾਜ਼ਰ ਸਤਿਗੁਰੂ, ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ, ਖੰਡਾਂ ਬ੍ਰਹਮੰਡਾਂ ਦੇ ਮਾਲਕ ਸਤਿਗੁਰੂ, ਜੁਗੋ ਜੁਗ ਅਟਲ ਸਤਿਗੁਰੂ, ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੀ ਓਟ ਗੁਰੂ, ਸੱਚੇ ਪਿਤਾ ਵਾਹਿਗੁਰੂ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿੰਨਾਂ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਵਿੱਚ ਸਜ ਬੈਠੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਜੋਦੜੀ ਬੇਨਤੀ ਕਰੀਏ, ਸੱਚੇ ਪਾਤਸ਼ਾਹ ਜੀ ਤਰਸ ਕਰਕੇ ਸਾਡਾ ਮਨ ਆਪਣੇ ਚਰਨਾਂ ਵਿੱਚ ਜੋੜ ਲੈਣ ਔਰ ਇਹ ਕੁਝ ਸਮਾਂ ਸਾਡਾ ਸਫਲ ਹੋ ਜਾਏ। ਸੰਗਤ ਜੀ, ਤਕਰੀਬਨ ਪੂਰੇ 3:30 ਵਜੇ ਜਾਂ 3:35 ਤੇ ਆਪਾਂ ਸਮਾਪਤੀ ਕਰ ਦੇਣੀ ਹੈ, ਬਾਬਾ ਜੀ ਨੇ ਵੀ ਜਾਣਾ। ਸੋ ਸਾਰੀਆਂ ਮਾਵਾਂ ਭੈਣਾਂ ਦੇ ਚਰਨਾਂ 'ਚ ਬੇਨਤੀ ਹੈ ਭਾਈ, ਮਹਾਰਾਜ ਦਾ ਅਦਬ ਰੱਖੋ, ਇਕਾਗਰਤਾ ਬਣਾ ਕੇ ਰੱਖੋ ਤਾਂ ਕਿ ਰਸ ਬਣਿਆ ਰਵੇ, ਆਨੰਦ ਬਣਿਆ ਰਵੇ।
5-10 ਮਿੰਟ ਦਾ ਕੰਮ ਹੈ।
ਹਾਂ, ਆਪਾਂ ਬਸ 10-15 ਮਿੰਟ ਹੀ ਲੈਣੇ ਤੁਹਾਡੇ, ਮੈਂ 3:30, 3:25 ਦੀ ਸਮਾਪਤੀ ਕਰ ਦੇਣੀ ਹੈ। ਸੋ ਕਿਉਂਕਿ ਸੰਗਤ ਜੀ ਬੜੇ ਭਾਗਾਂ ਨਾਲ ਹੀ ਹੁਣ agapur ਵੀ ਆਇਆ ਜਾਂਦਾ ਹੈ। ਪਹਿਲੇ ਤੇ ਪੈਰਾ ਚੜ੍ਹਦੀ ਕਲਾ ਵਾਲਾ ਸੀ, ਮਹਾਰਾਜ ਕਿਰਪਾ ਕਰੇ। ਆਓ ਸੰਗਤ ਜੀ, ਹੁਣ ਆਪਾਂ ਸੱਚੇ ਪਾਤਸ਼ਾਹ ਜੀ ਨੂੰ ਸ਼ੀਸ਼ ਝੁਕਾਓ, ਆਪ ਸਾਰੀ ਸੰਗਤ ਅਦਬ ਸਤਿਕਾਰ ਨਾਲ ਫਤਿਹ ਬੁਲਾਓ, ਕੋਈ ਵੀ ਰਸਨਾ ਵਾਂਝੀ ਨਾ ਰਹੇ, ਗੱਜ ਕੇ ਸਾਰੀ ਸੰਗਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਕਰੇ ਸਿੱਖ ਕਰੇ ਗੁਰ, ਏਕ ਸਿੰਘ ਤਬ ਆਏ।
ਸੋ ਸੰਗਤ ਜੀ, ਇਹ ਸ਼੍ਰੀ ਗੁਰ ਪ੍ਰਤਾਪ ਸੂਰਜ ਪ੍ਰਕਾਸ਼ ਗ੍ਰੰਥ। ਸੰਗਤ ਜੀ, ਦਾਸ ਜਦੋਂ ਆਪ ਜੀ ਦੇ ਕੋਲ ਆਇਆ ਸੀ, ਮੈਨੂੰ ਲੱਗਦਾ ਉਦੋਂ ਗੁਰੂ ਨਾਨਕ ਸਾਹਿਬ ਦਾ ਇਤਿਹਾਸ ਚੱਲ ਰਿਹਾ ਸੀ। ਲਗਭਗ 2.5 ਸਾਲ ਹੋ ਚੁੱਕਿਆ, ਤਰਸ ਕਰਕੇ, ਦਇਆ ਕਰਕੇ, ਚੱਕਰਵਰਤੀ ਰਹਿ ਕੇ ਮਹਾਰਾਜ ਮੇਰੇ ਤੋਂ ਸੇਵਾ ਲੈ ਰਹੇ ਆ। ਇਹ ਹੁਣ ਸੰਗਤ ਜੀ 14ਵੀਂ ਪੋਥੀ ਹੈ ਸੂਰਜ ਪ੍ਰਕਾਸ਼ ਦੀ, ਸਭ ਤੋਂ ਲਾਸਟ ਵਾਲੀ ਪੋਥੀ ਹੈ। ਹੁਣ ਸਮਾਪਤੀ ਮਹਾਰਾਜ ਸ਼ਾਇਦ ਇਸੇ ਸਾਲ ਕਰਾ ਦੇਣ, ਜਿਵੇਂ ਮਹਾਰਾਜ ਦੀ ਖੁਸ਼ੀ ਹੈ। ਸੋ ਆਓ ਸੰਗਤ ਜੀ, ਹੁਣ ਇਹ 13 ਨੰਬਰ ਅਧਿਆਇ ਚੱਲ ਰਿਹਾ ਹੈ 14ਵੀਂ ਪੋਥੀ ਦਾ। ਸੋ ਮਾਈ ਭਾਗੋ ਚਿਰੰਜੀਵੀ ਨੂੰ ਤਾਰਨਾ। ਇਸ ਤੋਂ ਪਿਛਲਾ ਜਿਹੜਾ ਪ੍ਰਸੰਗ ਸੀ, ਉਹ ਬਾਬਾ ਜੀ ਦੇ ਘਰ ਸ਼ਾਇਦ ਕਥਾ ਦੇ ਵਿੱਚ ਸੇਵਾ ਲਈ ਸੀ, ਇਹਨਾਂ ਦੇ ਘਰੇ ਹੀ ਸੇਵਾ ਲਈ ਸੀ। ਉਹ ਪ੍ਰਸੰਗ ਚੱਲ ਰਿਹਾ ਸੀ ਜਦੋਂ ਇਹਨਾਂ ਨੇ ਸਮਾਗਮ ਕਰਾਇਆ ਸੀ, ਦਾਸ ਦੀ ਬੇਨਤੀ ਪ੍ਰਵਾਨ ਕਰਕੇ। ਭਾਈ ਮਹਾ ਸਿੰਘ ਜੀ ਦੀ ਸ਼ਹੀਦੀ ਦਾ ਪ੍ਰਸੰਗ, ਮੁਕਤਸਰ ਸਾਹਿਬ ਦਾ ਪ੍ਰਸੰਗ, ਜਦੋਂ 40 ਸਿੰਘ ਸ਼ਹੀਦ ਹੋਏ ਸੀ ਨਾ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ, ਤੇ ਜਦੋਂ ਮਹਾ ਸਿੰਘ ਜੀ ਨੇ ਜੰਗ ਲੜਦੇ ਹੋਏ ਸ਼ਹੀਦੀ ਪਾਈ, ਮਹਾਰਾਜ ਪੁੱਛਦੇ ਮਹਾ ਸਿੰਘ ਜੀ ਨੂੰ ਵੀ ਤੁਸੀਂ ਬੜੇ ਚੜ੍ਹਦੀ ਕਲਾ 'ਚ ਜੰਗ 'ਚ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੈ ਹੇਤ, ਪੁਰਜਾ ਪੁਰਜਾ ਕਰ ਮਰੈ ਕਬੂ ਨਾ ਛਾਡੈ ਖੇਤ, ਵੀ ਤੁਸੀਂ ਜੰਗ ਦੇ ਵਿੱਚ ਜੂਝਦੇ ਹੋਏ ਸ਼ਹੀਦੀ ਪਾਈ ਹੈ, ਦੱਸੋ ਤੁਹਾਡੀ ਇੱਛਾ ਕੀ ਹੈ? ਮਹਾ ਸਿੰਘ ਜੀ ਵੈਰਾਗ ਵਿੱਚ ਆ ਗਏ, ਕਹਿੰਦੇ ਮਹਾਰਾਜ ਜੀ, ਕਹਿੰਦੇ ਅਸੀਂ ਵੀ ਤੁਹਾਡੇ ਵਫਾਦਾਰ ਸਿੱਖ ਨਹੀਂ ਬਣ ਸਕੇ। ਕਹਿੰਦੇ ਮਹਾਰਾਜ ਜਦੋਂ ਅਨੰਦਪੁਰ ਸਾਹਿਬ, ਸੰਗਤ ਜੀ ਦੋ ਵਾਰ ਘੇਰਾ ਪਿਆ ਅਨੰਦਪੁਰ ਸਾਹਿਬ ਨੂੰ, ਸ਼ਾਇਦ ਇੱਕ ਵਾਰ 1701 ਈਸਵੀ ਵਿੱਚ, ਦੂਸਰੀ ਵਾਰ 1704 ਈਸਵੀ ਵਿੱਚ। ਜਦੋਂ ਦੂਜੀ ਵਾਰ ਘੇਰਾ ਪਿਆ ਸੀ, 6 ਮਹੀਨੇ ਘੇਰਾ ਪਿਆ ਰਿਹਾ ਸੀ। ਉਹ ਸਮਾਂ ਬੜਾ ਤਕੜਾ ਸੀ, ਬੜੀ ਵੱਡੀ ਪ੍ਰੀਖਿਆ ਦਾ ਸਮਾਂ ਸੀ।
ਉਦੋਂ ਫਿਰ ਬਾਬਾ ਮਹਾਂ ਸਿੰਘ ਜੀ ਮਹਾਰਾਜ ਨੂੰ ਕਹਿੰਦੇ, ਕਹਿੰਦੇ ਮਹਾਰਾਜ ਜੀ, ਜਦੋਂ ਵੀ ਉਹ ਸਮਾਂ ਸੀ, ਕਹਿੰਦੇ ਅਸੀਂ ਤੁਹਾਨੂੰ ਬੇਦਾਵਾ ਲਿਖ ਕੇ ਆਏ, ਕਹਿੰਦੇ ਵੀ ਮੇਰੇ ਮਨ ਦੇ ਉੱਤੇ ਉਸ ਚੀਜ਼ ਦਾ ਬਹੁਤ ਬੋਝ ਆ, ਭਾਵ ਅਸੀਂ ਬਹੁਤ ਵੱਡੀ ਸਾਡੇ ਤੋਂ ਪਾਪ ਹੋਇਆ ਇਹ ਬਹੁਤ, ਵੀ ਅਸੀਂ ਤੁਹਾਨੂੰ ਮਾੜੇ ਸਮੇਂ 'ਚ, ਵੀ ਇਹੋ ਜਿਹੇ ਸਮੇਂ 'ਚ, ਵਿਪਤਾ ਭਰੇ ਸਮੇਂ 'ਚ ਅਸੀਂ ਤੁਹਾਨੂੰ ਛੱਡ ਕੇ ਆ ਗਏ। ਸੋ ਮਹਾਰਾਜ ਨੇ ਕਿਹਾ ਅੱਛਾ, ਤੇ ਉਹ ਕਹਿੰਦੇ ਵੀ ਮਹਾਰਾਜ ਇਹੀ ਅਰਦਾਸ ਹੈ, ਇਹੀ ਬੇਨਤੀ ਆ ਵੀ ਬੇਦਾਵਾ ਪਾੜ ਦਿਓ। ਤੇ ਮਹਾਰਾਜ ਵੀ ਆ ਕੇ ਕਹਿੰਦੇ, ਮਹਾਂ ਸਿੰਘ ਜੀ, ਕਹਿੰਦੇ ਦੇਖੋ, ਕਹਿੰਦੇ ਉਦੋਂ ਵੀ ਤੁਸੀਂ ਇਹ ਲਿਖਿਆ ਸੀ ਬੇਦਾਵੇ 'ਚ ਵੀ ਮੈਂ ਤੁਹਾਡਾ ਗੁਰੂ ਨਹੀਂ ਤੇ ਵੀ ਤੁਸੀਂ ਸਾਡੇ ਸਿੱਖ ਨਹੀਂ। ਮਹਾਰਾਜ ਕਹਿੰਦੇ ਮੈਂ ਤੇ ਨਹੀਂ ਲਿਖਿਆ ਸੀ, ਮੈਂ ਸਿਰਫ ਸਾਈਨ ਕੀਤੇ ਸੀ। ਮਹਾਰਾਜ ਕਹਿੰਦੇ ਵੀ ਅਸੀਂ ਤੁਹਾਡੇ ਤੋਂ ਲਿਖਤ ਲੈ ਲਈ ਸੀ, ਮੈਂ ਤੇ ਨਹੀਂ ਕਿਹਾ ਵੀ ਮਹਾਂ ਸਿੰਘ ਆ, ਸਾਰੇ ਸਿੰਘ ਮੇਰੇ ਸਿੰਘ ਨਹੀਂ। ਸੰਗਤ ਜੀ, ਉਹੀ ਪ੍ਰਸੰਗ ਚੱਲ ਰਿਹਾ ਹੁਣ, ਉਸ ਤੋਂ ਅਗਲਾ ਪ੍ਰਸੰਗ ਹੈ ਇਹ, ਮਾਈ ਭਾਗੋ ਚਿਰੰਜੀਵੀ ਨੂੰ ਤਾਰਨਾ ਪੜੇ ਰਸ ਦਾ ਇੱਕ ਪ੍ਰਸੰਗ ਹੈ। ਆਪ ਸਾਰੀ ਸੰਗਤ ਮਨ ਬਿਰਤੀਆਂ ਇਕਾਗਰ ਕਰੋ, ਰਸਨਾ ਪਵਿੱਤਰ ਕਰੋ, ਹਾਜ਼ਰੀ ਲਵਾਓ, ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋ ਸੰਗਤ ਜੀ, ਭਾਈ ਸੰਤੋਖ ਸਿੰਘ ਜੀ ਕਹਿੰਦੇ, ਦੋਹਰਾ, ਦਾਹ ਕਰੇ ਸਿੱਖ ਖਰੇ ਗੁਰ, ਏਕ ਸਿੰਘ ਤਬ ਆਏ। ਦਾਹ ਕਰੇ ਸਿੱਖ ਖਰੇ ਗੁਰ। ਵੀ ਸ਼ਾਇਦ ਇਹ ਜਦੋਂ ਸਿੱਖਾਂ ਦਾ ਸੰਸਕਾਰ ਹੋ ਰਿਹਾ, ਕਿਉਂਕਿ ਇਹ ਜੰਗ ਦਾ ਪ੍ਰਸੰਗ ਚੱਲ ਰਿਹਾ। ਏਕ ਸਿੰਘ ਤਬ ਆਏ, ਇੱਕ ਸਿੰਘ ਉਦੋਂ ਆਇਆ ਹੈ ਚੱਲ ਕੇ।
ਹਾਥ ਜੋਰ ਬੋਲਤ ਭਇਓ, ਧਾਰ ਪਰੀ ਇਕ ਤਾਏ।
ਹਾਂ, ਮਹਾਰਾਜ ਦੇ ਕੋਲ ਆਇਆ। ਸੋ ਸੰਗਤ ਜੀ।